ਤੇ ਪਿਆਰਿਓ, ਢਿਲਵਾਂ ਨਗਰ ਦੇ ਵਿੱਚ ਸੱਚੇ ਪਾਤਸ਼ਾਹ ਨੇ ਉੱਥੇ ਕੀ ਕਰਿਆ? ਮਹਾਰਾਜ ਕਹਿੰਦੇ, ਲੱਕੜ ਇਕੱਠੀ ਕਰੋ, ਥੋੜ੍ਹੀ ਜਿਹੀ ਲੱਕੜ। ਲੱਕੜਾਂ ਇਕੱਠੀਆਂ ਕਰੀਆਂ ਤੇ ਬਾਬੇ ਨੇ ਉੱਥੇ ਉਹ ਲੱਕੜਾਂ ਨੂੰ ਅੱਗ ਲਵਾਈ ਤੇ ਮਹਾਰਾਜ ਨੇ ਉੱਥੇ ਨੀਲਾ ਬਸਤਰ, ਕਹਿੰਦੇ ਨੀਲਾ ਜਿਹੜਾ ਚੋਲਾ ਸਤਿਗੁਰਾਂ ਨੇ ਮਾਛੀਵਾੜੇ ਪਹਿਨਿਆ ਸੀ, ਉਹ ਬਾਬੇ ਨੇ ਚੋਲਾ ਉਤਾਰਿਆ ਤੇ ਚਿੱਟਾ ਚੋਲਾ ਇੱਥੇ ਪਹਿਨਿਆ। ਚਿੱਟੇ ਚੋਲੇ ਨੂੰ ਤਾਂ ਵਾਹਿਗੁਰੂ ਪਹਿਨ ਕੇ ਮਹਾਰਾਜ ਜੀ ਨੇ ਨੀਲਾ ਜਿਹੜਾ ਵਸਤਰ ਸੀ, ਨੀਲਾ ਚੋਲਾ, ਉਹ ਨੀਲੇ ਚੋਲੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਥ 'ਚ ਫੜਦੇ ਆ ਤੇ ਉਹਨੂੰ ਪਾੜਨ ਲੱਗ ਜਾਂਦੇ। ਉਹਨੂੰ ਲੀਰ ਲੀਰ ਕਰਕੇ ਸਤਿਗੁਰ ਪਾੜ ਪਾੜ ਕੇ ਅੱਗ ਵਿੱਚ ਜਾਲੀ ਜਾਂਦੇ ਆ, ਅੱਗ ਦੇ ਵਿੱਚ। ਤੇ ਨਾਲ ਆਪਣੇ ਮੁਖ ਤੋਂ ਇੱਕ ਬਚਨ ਉਚਾਰਦੇ ਨੇ, ਅਗਨ ਅੰਗੀਠਾ ਅਗਨ ਮਝਾਰੀ, ਨੀਲ ਨੀਲੰਬਰ ਲੈ ਹਾਥ ਮਝਾਰੀ। ਅੱਗ ਦਾ ਅੰਗੀਠਾ ਮੱਚ ਰਿਹਾ, ਨੀਲਾ ਚੋਲਾ ਮਹਾਰਾਜ ਨੇ ਹੱਥ 'ਚ ਫੜ ਲਿਆ। ਤਨਕ ਤਨਕ ਕਰ ਫਾਰ ਤਿਸੀ ਕੋ, ਸ੍ਰੀ ਮੁਖ ਤੇ ਇਮ ਬਾਤ ਉਚਾਰੀ। ਲੀਰ ਲੀਰ ਕਰਕੇ ਪਾੜਦੇ ਗਏ ਤੇ ਪਿਆਰਿਓ, ਪਾੜਦੇ ਪਾੜਦੇ ਮਹਾਰਾਜ ਆਪਣੇ ਮੁਖ ਤੋਂ ਇਹ ਬਚਨ ਉਚਾਰਦੇ ਨੇ, ਸ੍ਰੀ ਮੁਖ ਤੇ ਇਮ ਬਾਤ ਉਚਾਰੀ। ਸਤਿਗੁਰ ਕੀ ਕਹਿੰਦੇ ਨੇ? ਆਪਣੇ ਮੁਖਾਰਬਿੰਦ ਤੋਂ ਨਾਲ ਉਹਨੂੰ ਪਾੜ ਪਾੜ ਕੇ ਕੱਪੜੇ ਨੂੰ ਅੱਗ ਵਿੱਚ ਸੁੱਟੀ ਜਾਂਦੇ ਆ ਤੇ ਨਾਲ ਕਹਿੰਦੇ ਨੇ, ਨੀਲ ਬਸਤਰ ਲੈ ਕੱਪੜੇ ਫਾਰੇ, ਤੁਰਕ ਪਠਾਣੀ ਅਮਲ ਗਿਆ। ਨੀਲ ਬਸਤਰ ਲੈ ਕੱਪੜੇ ਫਾਰੇ, ਤੁਰਕ ਪਠਾਣੀ ਅਮਲ ਗਿਆ। ਜਦੋਂ ਵਾਰ-ਵਾਰ ਮਹਾਰਾਜ ਨਾ ਸ਼ਬਦ ਉਚਾਰਦੇ ਨੇ, ਉਦੋਂ ਪਿਆਰਿਓ, ਸੋਢੀ ਕੌਲ ਰਾਏ ਕਹਿਣ ਲੱਗਿਆ, ਮਹਾਰਾਜ, ਤੁਸੀਂ ਗੁਰਬਾਣੀ ਦੀਆਂ ਤੁਕਾਂ ਬਦਲ ਰਹੇ ਹੋ, ਗੁਰਬਾਣੀ ਦੀਆਂ। ਐ ਬਾਜਾਂ ਵਾਲਿਆ, ਸੱਤਵੇਂ ਪਾਤਸ਼ਾਹ ਗੁਰੂ ਹਰ ਰਾਏ ਜੀ ਦੇ ਸਾਹਿਬਜ਼ਾਦੇ ਰਾਮ ਰਾਏ ਨੇ ਔਰੰਗਜ਼ੇਬ ਦੇ ਕੋਲ ਇੱਕ ਤੁਕ ਬਦਲੀ, ਇੱਕ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ ਦੀ ਜਗ੍ਹਾ ਬਾਬਾ ਨੇ ਕਿਹਾ ਸੀ, ਮਿੱਟੀ ਬੇਈਮਾਨ ਕੀ ਪੇੜੇ ਪਈ ਘੁਮਿਆਰ। ਤੇ ਸੱਤਵੇਂ ਪਾਤਸ਼ਾਹ ਨੇ ਕਹਿ ਦਿੱਤਾ ਸੀ, ਰਾਮ ਰਾਏ ਮਨਮੁਖ ਹੈ, ਇਹਦੇ ਕਿਸੇ ਨੇ ਮੱਥੇ ਨਹੀਂ ਲੱਗਣਾ ਤੇ ਇਹਨੇ ਸਾਡੇ ਮੱਥੇ ਨਹੀਂ ਲੱਗਣਾ। ਇਹਨੇ ਗੁਰਬਾਣੀ ਦੀ ਨਿਰਾਦਰੀ ਕਰੀ ਹੈ।
ਦਸਵੇਂ ਪਾਤਸ਼ਾਹ ਨੂੰ ਕਹਿੰਦੇ ਨੇ ਕੌਲ ਰਾਏ, ਕਹਿੰਦੇ ਸੱਤਵੇਂ ਪਾਤਸ਼ਾਹ ਨੇ ਆਪਣੇ ਪੁੱਤਰ ਨੂੰ ਬੇਦਖਲ ਕਰਤਾ। ਉਹਨੇ ਗੁਰਬਾਣੀ ਦੀ ਇੱਕ ਤੁਕ ਬਦਲੀ ਸੀ, ਇੱਕ ਤੁਕ। ਮੁਸਲਮਾਨ ਦੀ ਜਗ੍ਹਾ ਬੇਈਮਾਨ ਇਹ ਕਿਹਾ ਸੀ। ਤੇ ਬਾਜਾ ਵਾਲਿਆ, ਤੁਸੀਂ ਸਾਰੀ ਲਾਈਨ ਬਦਲਤੀ। ਆਸਾ ਦੀ ਵਾਰ ਦਾ 13ਵਾਂ ਸ਼ਲੋਕ ਹੈ, ਉੱਥੇ ਦਾ ਸ਼ਬਦ ਆਉਂਦਾ, ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਆਸਾ ਦੀ ਵਾਰ 'ਚ ਸ਼ਬਦ ਆਉਂਦਾ 13ਵਾਂ ਸ਼ਲੋਕ, ਨੀਲ ਬਸਤਰ ਲੈ ਕੱਪੜੇ ਪਹਿਰੇ। ਤੇ ਸਤਿਗੁਰੂ ਜੀ, ਤੁਸੀਂ ਕਹਿੰਦੇ ਹੋ ਨੀਲ ਬਸਤਰ ਲੈ ਕੱਪੜੇ ਫਾਰੇ, ਤੁਰਕ ਪਠਾਣੀ ਅਮਲ ਗਿਆ। ਮਹਾਰਾਜ ਕਹਿੰਦੇ, ਕੌਲ ਰਾਏ ਮੈਨੂੰ ਰਾਮ ਰਾਏ ਨਾਲ ਨਾ ਰਲਾ। ਰਾਮ ਰਾਏ ਨੇ ਜਿਹੜੀ ਤੁਕ ਬਦਲੀ, ਉਹਦਾ ਨਾਮ ਲੈਣ ਦੇ ਮਾਰੇ ਨੇ, ਉਹਦਾ ਇਨਾਮ ਲੈਣ ਦੇ ਮਾਰੇ ਨੇ ਇਹ ਕੁਝ ਕੀਤਾ ਉਹਨੇ, ਜਾਂ ਬਾਦਸ਼ਾਹ ਤੋਂ ਡਰਦੇ ਮਾਰੇ ਨੇ ਮੁਸਲਮਾਨ ਦੀ ਜਗ੍ਹਾ ਬੇਈਮਾਨ ਕਹਿ ਦਿੱਤਾ। ਪਰ ਕਹਿੰਦਾ ਤੂੰ ਮੈਨੂੰ, ਮੇਰੀ ਤੁਲਨਾ, ਸਤਿਗੁਰ ਕਹਿੰਦੇ, ਉਹਦੇ ਨਾਲ ਕਰਦਾ ਹੈ। ਹਮ ਤੋ ਇਸ ਤੁਕ ਹਿਤ ਪਲਟਾਵਣ, ਸਗਲ ਸਮਗਰੀ ਕੀਨ ਲੁਟਾਵਣ। ਮਹਾਰਾਜ ਕਹਿੰਦੇ ਅਸੀਂ ਤਾਂ ਇਹ ਕੁੱਲ ਨੂੰ ਬਦਲਣ ਦੇ ਖਾਤਰ ਸਾਰਾ ਕੁਝ ਕੁਰਬਾਨ ਕਰਿਆ, ਸਾਰਾ ਕੁਝ। ਹਮ ਤੋ ਇਸ ਤੁਕ ਹਿਤ ਪਲਟਾਵਣ, ਸਗਲ ਸਮਗਰੀ ਕੀਨ ਲੁਟਾਵਣ। ਸਰਬ ਸਰਬੰਸ ਦੀਏ ਇਸ ਕਾਜੂ, ਕੌਣ ਗਣੈ ਸਭ ਸਗਲ ਸਮਾਜੂ। ਮੈਂ ਆਪਣਾ ਸਾਰਾ ਸਰਬੰਸ ਲਾ ਦਿੱਤਾ, ਕੌਣ ਗਿਣੂਗਾ ਕਿੰਨਾ ਕੁਝ ਮੈਂ ਕੁਰਬਾਨ ਕਰਿਆ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਚਾਰੇ ਪੂਤ ਦੀਏ ਇਸ ਹੇਤੇ, ਚਾਰੇ ਪੁੱਤਰ ਮੈਂ ਵਾਰ ਦਿੱਤੇ। ਕਾਹਦੇ ਖਾਤਰ? ਮੁਗਲਾਂ ਦੀਆਂ ਜੜ੍ਹਾਂ ਪੁੱਟਣ ਖਾਤਰ, ਜ਼ੁਲਮ ਰਾਜ ਦੀਆਂ ਜੜ੍ਹਾਂ ਪੁੱਟਣ ਦੇ ਲਈ। ਚਾਰੇ ਪੂਤ ਦੀਏ ਇਸ ਹੇਤੇ, ਅਬ ਨਾ ਪਲਟਾਵਣ ਦਿੱਤੇ। ਕਹਿੰਦੇ ਸਾਰਾ ਕੁਝ ਲੁਟਾ ਦਿੱਤਾ, ਮੈਨੂੰ ਹੁਣ ਵੀ ਕਹਿੰਦੇ ਹੋ। ਤੇ ਦੂਜੀ ਗੱਲ ਮਹਾਰਾਜ ਕਹਿੰਦੇ, ਅਸੀਂ ਨੇ ਜਿਹੜੀ ਤੁਕ ਹੈ, ਇਹ ਸਿਰਫ ਉਚਾਰਨ ਮਤ ਬਦਲੀ ਹੈ, ਉਚਾਰਨ ਮਤ। ਪਰ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਅਸੀਂ ਕੋਈ ਬਦਲਾਅ ਨਹੀਂ ਕੀਤਾ। ਆਸਾ ਦੀ ਵਾਰ ਦਾ ਸ਼ਲੋਕ ਉਵੇਂ ਹੀ ਹੈ, ਸਿਰਫ ਅਸੀਂ ਉਚਾਰਨ ਮਤ ਆਪਣੇ ਮੂੰਹ ਦੇ ਮੁਖ ਦੇ ਵਿੱਚੋਂ ਜਿਹੜਾ ਸ਼ਬਦ ਉਚਾਰਿਆ, ਵੀ ਨੀਲ ਵਸਤਰ ਲੈ ਕਪੜੇ ਫਾਰੇ, ਤੁਰਕ ਪਠਾਣੀ ਅਮਲ ਗਿਆ। ਬਾਬਾ ਕਹਿੰਦੇ ਇਸ ਦਾ ਸਿਰਫ ਉਚਾਰਨ ਮਾਤਰ ਬਦਲਿਆ, ਲਿਖਣ ਮਾਤਰ ਨਹੀਂ, ਲਿਖਣਾ ਤਾਂ ਉਦਾਂ ਹੀ ਲਿਖੀ ਹੋਈ ਬਾਣੀ। ਪਰ ਰਾਮ ਰਾਏ ਔਰ ਮੇਰੇ ਵਿੱਚ ਅੰਤਰ ਆ। ਮਹਾਰਾਜ ਕਹਿੰਦੇ ਉਹਨੇ ਤਾਂ ਸਰਕਾਰ ਦੀ ਖੁਸ਼ਾਮਦੀ ਵਿੱਚ ਆ ਕੇ ਇਹ ਬਚਨ ਕਹੇ ਤੇ ਅਸੀਂ ਤਾਂ ਸਾਰਾ ਕੁਝ ਕੁਰਬਾਨ ਕੀਤਾ ਹੈ, ਸਾਰਾ ਕੁਝ ਰੱਖਿਆ ਹੀ ਕੁਝ ਨਹੀਂ ਮਹਾਰਾਜ ਨੇ।